ਆਨਲਾਈਨ ਠੱਗੀਆਂ ਮਾਰਨ ਵਾਲੇ ਦੇ ਟਾਰਗੇਟ ਤੇ ਹੁਣ ਨਾ ਦੁਕਾਨਦਾਰ ਚੋਰੀ ਦੀਆਂ ਵਾਰਦਾਤਾਂ ਤੇ ਮੋਬਾਈਲ ਫੋਨਾਂ ਨਾਲ ਹੀ ਪੈਸੇ ਠੱਗਣ ਦੇ ਵੱਧ ਰਹੇ ਮਾਮਲਿਆਂ ਤੋਂ ਲੋਕ ਘਬਰਾਏ ਬੈਟਰੀਆਂ ਵਾਲਾ ਦੁਕਾਨਦਾਰ ਆਨਲਾਈਨ ਠੱਗੀ ਦਾ ਹੋਇਆ ਸ਼ਿਕਾਰ ਆਰਮੀ ਮੈਨ ਬਣ ਕੇ 23400 ਰੁਪਏ ਦੀ ਠੱਗਣੇ ਮਾਰੀ ਠੱਗੀ ਠੱਗੀ ਦਾ ਸ਼ਿਕਾਰ ਹੋਣ ਤੋਂ ਇੱਕ ਦੁਕਾਨਦਾਰ ਆਪਣੀ ਚੁਸਤੀ ਨਾਲ ਬਚਿਆ ਇਹ ਸਾਰਾ ਕੀ ਹੈ ਮਾਮਲਾ ਤੁਸੀਂ ਵੀ ਦੇਖੋ ਪੂਰੀ ਰਿਪੋਰਟ ਅਤੇ ਸੁਣੋ ਜਿੰਨਾ ਦੇ ਨਾਲ ਇਹ ਠੱਗੀ ਹੋਈ ਹੈ ਤੇ ਲੋਕਾਂ ਨੂੰ ਇਸ ਠੱਗੀ ਤੋਂ ਬਚਣ ਲਈ ਕੀ ਕੁਝ ਇਹਨਾਂ ਨੇ ਕਿਹਾ ਹਾਂਜੀ ਨਾਮ ਦੱਸੋ ਹਾਂ ਸਸ਼ੀਕਲ ਜੀ ਮੇਰਾ ਨਾਮ ਰਜਤ ਖੁੱਲਰ ਹੈ ਸ਼ਹਿਰ ਸਮਰਾਲਾ ਜੀ ਕੀ ਮਾਮਲਾ ਹੈਗਾ ਜਿਹੜਾ ਹੈਗਾ ਮਾਮਲਾ ਜੀ ਅੱਜ ਸਵੇਰ ਦਾ ਹੈ ਸਮਰਾਲਾ ਕੰਟੀਨ ਆਰਮੀ ਕੰਟੀਨ ਜਿੰਨਾ ਤੋਂ ਆਪਾਂ ਨੂੰ ਫੋਨ ਆਂਦਾ ਆਪਣਾ ਕੰਮ ਹੋਲ ਸੇਲ ਦਾ ਜੀ ਸਟੇਸ਼ਨਰੀ ਦਾ ਤੇ ਕਾਲ ਆਂਦੀ ਹੈ ਵੀ ਸਾਨੂੰ ਇੱਥੇ ਕਾਪੀਜ਼ ਔਰ ਪੈਨ ਚਾਹੀਦੇ ਨੇ ਸਮਰਾਲਾ ਕੰਟੀਨ ਦੇ ਵਿੱਚ ਤੇ ਚਲੋ ਡੀਲ ਹੁੰਦੀ ਹੈ ਸਾਡੀ ਰਵੀ ਕੁਮਾਰ ਨਾਮ ਤੋਂ ਆਰਮੀ ਦੇ ਜਿਹੜਾ ਬੰਦਾ ਸੀ ਜਿਹਨੇ ਕਾਲ ਕੀਤੀ ਸੀ ਮੈਨੂੰ ਤੇ WhatsApp ਤੇ ਉਹਨਾਂ ਨੇ ਆਪਣਾ ਕਾਰਡ ਵੀ ਭੇਜਿਆ ਸੀ ਜਿੱਥੋਂ ਸਾਨੂੰ ਪ੍ਰੂਫ ਹੋਇਆ ਵੀ ਹਾਂਜੀ ਆਰਮੀ ਦੇ ਕੰਟੀਨ ਤੋਂ ਸਮਰਾਲੇ ਤੋਂ ਬੋਲਦੇ ਆ ਤੇ ਉਹਨਾਂ ਨੇ ਸਾਨੂੰ ਆਰਡਰ ਦਿੱਤਾ ਕਾਪੀਜ਼ ਆ ਜਿਹਦਾ ਬਿੱਲ ਬਣਿਆ ਸੀ 5400 ਰੁਪਏ ਚਲੋ ਜੀ ਅਸੀਂ ਜਾਣੇ ਕੰਟੀਨ ਉਹਨਾਂ ਨੂੰ ਡਿਲੀਵਰ ਕਰਦੇ ਆ ਸਾਮਾਨ ਜਦੋਂ ਅਸੀਂ ਉੱਥੇ ਪਹੁੰਚਦੇ ਆ ਤੇ ਅਸੀਂ ਉਹਨਾਂ ਨੂੰ ਕਾਲ ਕਰਦੇ ਆ ਉਹ ਕਹਿੰਦੇ ਅਸੀਂ ਪੇਮੈਂਟ ਤੁਹਾਨੂੰ ਆਨਲਾਈਨ ਕਰਨੀ ਹੈ ਵੀ ਆਰਟੀਜੀਐਸ ਕਰਾਣੀ ਕਿਉਂਕਿ ਸਾਡਾ ਮਾਲ ਉਹਨਾਂ ਨੂੰ ਪੱਕਿਆਂ ਚ ਜਾਣਾ ਜੀਐਸਟੀ ਚ ਤੇ ਜਦੋਂ ਉਹਨਾਂ ਨੂੰ ਮਾਲ ਦਿੱਤਾ ਉਹ ਕਹਿੰਦੇ ਵੀ ਅਸੀਂ ਤੁਹਾਨੂੰ ਮਤਲਬ ਕਿ ਪਹਿਲਾਂ ਚੈੱਕ ਕਰਦੇ ਆ 100 ਰੁਪਿਆ ਪਾ ਕੇ ਵੀ ਜਿਹੜੀ ਪੇਮੈਂਟ ਆ ਤੁਹਾਡੀ ਵੀ ਸਾਨੂੰ ਆਉਂਦੀ ਹੈ ਤਾਂ ਇੱਕ ਮੈਸੇਜ ਆਂਦਾ ਹੈ ਨੰਬਰ ਆਹੀ ਵੀ ਮੇਰੇ ਬੈਂਕ ਦੇ ਵਿੱਚ 100 ਰੁਪਿਆ ਆਂਦਾ ਹੈ ਤੇ ਉਸਵਾਦੋ ਕਹਿੰਦੇ ਨੇ ਵੀ ਚਲੋ ਤੁਹਾਡਾ ਮੈਸੇਜ ਆ ਗਿਆ ਹੁਣ ਅਸੀਂ ਤੁਹਾਡੇ ਬਾਕੀ ਜਿਹੜਾ ਬੈਲੈਂਸ ਹੈ 5300 ਰੁਪਏ ਉਹ ਪਾਉਨੇ ਆ ਬਟ 5300 ਨਹੀਂ ਪਾਇਆ ਉਹਨਾਂ ਨੇ 53000 ਪਾਤਾ ਤੇ ਕਹਿੰਦੇ ਗਲਤੀ ਨਾਲ ਪਿਆ ਤੇ ਅਸੀਂ ਕਿ ਚਲੋ ਬੰਦੇ ਤੋਂ ਪੈ ਗਿਆ ਹੋਣਾ ਗਲਤੀ ਨਾਲ ਆਨਲਾਈਨ ਪੇਮੈਂਟ ਆਇਆ ਵੀ ਆਰਮੀ ਦੇ ਬੰਦੇ ਐ ਟੈ ਰਹੇ ਨੇ ਵੀ ਗਵਰਨਮੈਂਟ ਦੇ ਅਕਾਊਂਟ ਤੋਂ ਪਾਏ ਐ ਅਸੀਂ ਪੈਸੇ ਤਾਂ ਜਦੋਂ ਅਸੀਂ ਚੈੱਕ ਕੀਤਾ ਬੈਂਕ ਦੇ ਵਿੱਚ ਉਹ ਪੈਸੇ ਆਏ ਨਹੀਂ ਸੀ ਜਦੋਂ ਫਿਰ ਤੋਂ ਅਸੀਂ ਉਹ ਬੰਦੇ ਨੂੰ ਕਾਲ ਕੀਤੀ ਤੇ ਅਸੀਂ ਉਹਨੂੰ ਕਿਹਾ ਵੀ ਤੂੰ ਆਰਮੀ ਕੰਟੀਨ ਤੋਂ ਬਾਹਰ ਆ ਜਾ ਅਸੀਂ ਸਮਰਾਲਾ ਕੰਟੀਨ ਦੇ ਬਾਹਰ ਖੜੇ ਆਂ ਵੀ ਜੋ ਵੀ ਤੂੰ ਹੈ ਸਾਡੇ ਨਾਲ ਆ ਕੇ ਗੱਲ ਕਰ ਜੇ ਤੇਰੀ ਪੇਮੈਂਟ ਸੱਚੀ ਤੁਸੀਂ ਜਿਆਦਾ ਪਾਤੀ ਹੈ ਤਾਂ ਅਸੀਂ ਤੁਹਾਡੇ ਉਹ ਦੇਣਦਾਰ ਆ ਕੋਈ ਨਹੀਂ ਤੁਸੀਂ ਜਿਹੜਾ ਬਾਕੀ ਦਾ ਬਕਾਇਆ ਵਾਪਸ ਲੈ ਲਓ ਤਾਂ ਪਰ ਜਦੋਂ ਅਸੀਂ ਅੰਦਰ ਜਾ ਕੇ ਗੱਲ ਕੀਤੀ ਬੰਦਾ ਨਾ ਬਾਹਰ ਆਇਆ ਤਾਂ ਉੱਥੇ ਦੇ ਜਿਹੜੇ ਸਮਰਾਲਾ ਕੰਟੀਨ ਦੇ ਬ੍ਰਾਂਚ ਅਸਿਸਟੈਂਟ ਨੇ ਉਹਨਾਂ ਨੇ ਸਾਨੂੰ ਦੱਸਿਆ ਇਸ ਤੋਂ ਪਹਿਲਾਂ ਇੱਥੇ ਦੋ ਫਰੌਡ ਹੋਰ ਹੋ ਚੁੱਕੇ ਨੇ ਇੱਕ ਫਰਨੀਚਰ ਵਾਲੇ ਸੀ ਕੋਈ ਇੱਥੇ ਸੌਸਪੁਰ ਪਿੰਡਾ ਉੱਥੇ ਦਾ ਪੱਠਾ ਇਟਾਂ ਦਾ ਉਹਦੇ ਨਾਲ ਵੀ ਸੇਮ ਫਰਾਡ ਹੋ ਚੁੱਕਿਆ ਤੇ ਉਹਨਾਂ ਦਾ ਕਹਿਣਾ ਇਹ ਵੀ ਉਹਨਾਂ ਨੇ ਸਗੋਂ ਉਹਨਾਂ ਨੂੰ ਪੇਮੈਂਟ ਵਾਪਸ ਕਰ ਵੀ ਦਿੱਤੀ ਸੀ ਪਰ ਅਸੀਂ ਹੁਸ਼ਿਆਰੀ ਦਿਖਾਉਂਦੇ ਹੋਏ ਪਹਿਲਾਂ ਇਹ ਫਰਾਡ ਦੀ ਜਿਹੜੀ ਨਿਊਜ਼ ਸੁਣਦੇ ਹੋਏ ਅਸੀਂ ਆਪਣੇ ਆਪ ਨੂੰ ਸਿਕਿਉਰ ਕੀਤਾ ਤੇ ਸਾਡਾ ਬਚਾਅ ਹੋ ਗਿਆ ਬਟ ਮੈਂ ਲੋਕਾਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦਾ ਵੀ ਅੱਜ ਅਸੀਂ ਬਚ ਗਏ ਆ ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਿਸੇ ਨੂੰ ਵੀ ਸ਼ਿਕਾਰ ਬਣਾ ਸਕਦੇ ਨੇ ਇਹ ਚੀਜ਼ ਦਾ ਧਿਆਨ ਰੱਖੋ ਇਕੋ ਇਹ ਲੋਕਾਂ ਵਾਲੇ ਜਿਹੜੇ ਗਰੋਹ ਨੇ ਇਹ ਸੋਸ਼ਲ ਮੀਡੀਆ ਰਾਹੀਂ ਆਪਣਾ ਨੰਬਰ ਚੱਕ ਲੈਂਦੇ ਨੇ ਕਿਉਂਕਿ ਪੇਜਾਂ ਦੇ ਆਪਾਂ ਆਪਣੀ ਐਡ ਵਗੈਰਾ ਪਾਉਂਦੇ ਆ ਦੁਕਾਨ ਦੀ ਜਾਂ ਕਿਸੇ ਰਾਹੀਂ ਪਾਉਂਦੇ ਆ ਇਹ ਉੱਥੋਂ ਨੰਬਰ ਚੱਕ ਕੇ ਆਪਣੇ ਨਾਲ ਫਰੋਡ ਕਰਦੇ ਨੇ ਜੀ ਗੱਲ ਕਰੀਏ ਇਹਦੀ ਸ਼ਿਕਾਇਤ ਤੁਸੀਂ ਕਿਸੇ ਨੂੰ ਕੀਤੀ ਆ ਹੁਣ ਤੱਕ ਜੀ ਜੀ ਹਾਂ ਜੀ ਅਸੀਂ ਸਾਈਬਰ ਕ੍ਰਾਈਮ ਵਾਲਿਆਂ ਨੂੰ ਬਾਰਤੋ-ਬਾਰ ਫੋਨ ਕਰ ਰਹੇ ਪਰ ਉਹਨਾਂ ਦਾ ਬਿਜ਼ੀ ਆ ਰਿਹਾ ਫੋਨ ਜਿਸ ਤਰ੍ਹਾਂ ਹੀ ਉਹਨਾਂ ਨਾਲ ਗੱਲ ਹੁੰਦੀ ਹੈ ਤੇ ਉਹਨਾਂ ਨੂੰ ਅਸੀਂ ਅਸੀਂ ਰਿਪੋਰਟ ਐਫ ਆਈ ਆਰ ਕਰਾਵਾਂਗੇ ਜਿਹੜਾ ਇਨਸਾਨ ਤੁਹਾਨੂੰ ਫੋਨ ਕਰਦਾ ਸੀ ਆਪਣੇ ਆਪ ਨੂੰ ਕੀ ਦੱਸ ਰਿਹਾ ਸੀ ਉਹ ਆਪਣੇ ਆਪ ਨੂੰ ਆਰਮੀ ਦਾ ਪਰਸਨ ਦੱਸਦਾ ਸੀ ਜੀ ਉਹਨੇ ਆਪਣਾ ਨਾਮ ਸੰਦੇ ਸਿੰਘ ਇੱਕ ਰਵੀ ਕੁਮਾਰ ਦੋ ਜਣਿਆਂ ਨੇ ਆਪਣੇ ਦੋ ਨੰਬਰੋਂ ਅਲੱਗ-ਅਲੱਗ ਤੋਂ ਕਾਲ ਕੀਤੀ ਸੀ ਬਕਾਇਦਾ ਉਹਨਾਂ ਨੇ ਆਪਣਾ ਕਾਰਡ ਭੇਜਿਆ ਆਰਮੀ ਦਾ ਉਹ ਅਸੀਂ ਤੁਹਾਨੂੰ ਜਿਹੜਾ ਹੈ ਸਾਰੇ ਪ੍ਰੂਫ ਦਵਾਗੇ ਠੀਕ ਹਾਂਜੀ ਸਰ ਕੀ ਨਾਮ ਆ ਕਿੱਥੇ ਦੇ ਰਹਿਣ ਵਾਲੇ ਸੀ ਇਹ ਘਟਨਾ ਵਾਪਰੀ ਹੈ ਮੇਰਾ ਨਾਮ ਕਮਲਬੀਰ ਜੀ ਮੈਂ ਦਿয়ালਪੁਰ ਦਾ ਰਹਿਣ ਵਾਲਾ ਹਾਂ ਮੇਰੇ ਨਾਲ ਘਟਨਾ ਮੈਨੂੰ 2 ਘੰਟੇ ਪਹਿਲਾਂ ਫੋਨ ਆਇਆ ਵੀ ਸਾਡੀ ਗੱਡੀ ਦੀ ਬੈਟਰੀ ਖਰਾਬ ਆ ਬੈਟਰੀ ਰੱਖਣੀ ਆ ਤੁਸੀਂ ਕਿੱਥੋਂ ਫੋਨ ਆਇਆ ਉਹ ਦੇਖੋ ਉਹਨਾਂ ਸਮਰਾਲੇ ਕੰਡੀਨ ਦਾ ਐਡਰੈਸ ਦਿੱਤਾ ਹੀ ਮੈਨੂੰ ਆਰਮੀ ਦਾ ਨੰਬਰ ਉਹਨੂੰ ਵਟਸਐਪ ਕਾਲ ਤੇ ਆਈ ਸੀਗੀ ਤੇ ਆ ਨੰਬਰ ਵੀ ਉਹਨਾਂ ਦਾ ਸੀਗਾ ਮੈਨੂੰ ਆਇਆ ਠੀਕ ਆ ਚਲੋ ਮੈਂ ਉਹਨਾਂ ਨੇ ਕਿਹਾ ਭਾਈ ਮੈਂ ਕੋਈ ਨਾ ਤੁਹਾਡਾ ਹੱਲ ਕਰ ਦਿੰਦਾ ਮੈਂ ਐਕਚੁਅਲੀ ਸੀਗਾ ਬਾਹਰ ਕੰਮ ਕਰਦਾ ਸੀਗਾ ਚਲੋ ਮੈਂ ਆਪਣੇ ਨਾਲ ਦੇ ਬੰਦੇ ਨੂੰ ਕਿਹਾ ਵੀ ਤੁਸੀਂ ਆ ਕੇ ਇਹਦਾ ਬੰਦੇ ਦਾ ਬੈਟਰੀ ਧਰ ਜਾਓ ਠੀਕ ਆ ਚਲੋ ਉਹ ਵੀਰ ਬੈਟਰੀ ਧਰਨ ਗਏ ਆ ਜਦ ਨੂੰ ਉਹ ਬੰਦੇ ਨੇ ਪੇਮੈਂਟ ਮੇਰੇ ਫੇਕ ਅਕਾਊਂਟ ਚ ਪਾਤੀ ਇਹਦੇ ਵਿੱਚ ਉਹਨਾਂ ਦਾ ਟੈਸਟ ਮੈਸੇਜ ਆਇਆ ਜਿਹਦੇ ਵਿੱਚ 3000 ਰੁਪਏ ਉਹਨਾਂ ਨੇ ਪਹਿਲਾਂ ਸੀਗਾ ਕੀਤਾ ਤੇ 2600 ਕਰਨੇ 26000 ਦਾ ਯਾਨੀ ਇੱਕ ਝਾਸਾ ਦੇਤਾ ਮੈਨੂੰ ਵੀ ਮੈਂ 26000 ਰੁਪਏ ਤੁਹਾਡੇ ਅਕਾਊਂਟ ਚ ਪਾਤਾ ਤੇ ਮੈਂ ਉਹੀ ਜਾਣੇ ਅਣਜਾਣੇ ਜਿਵੇਂ ਕਹਿੰਦੇ ਗਲਤੀ ਹੋ ਜਾਂਦੀ ਆ ਮੈਂ ਦੇਖਿਆ ਤੇ ਦੇਖਦੀ ਸਾਰੇ ਮੈਂ ਉਹਨੇ ਵਾਪਸ ਕੀ ਪੈਸੇ ਜਿਹੜੇ ਸੀਗੇ ਉਹਨਾਂ ਦੇ ਆਪਣੇ ਰਿਫੰਡ ਕਰਤੇ ਜਿੰਨੇ ਮੈਂ ਆਪਣੇ ਘੱਟ ਕੇ ਮੈਂ 2600 ਰੁਪਏ ਤੇ ਉਸ ਤੋਂ ਬਾਅਦ ਜਦੋਂ ਮੈਂ ਦੇਖਿਆ ਮੇਰੇ ਅਕਾਊਂਟ ਚ ਪੈਸੇ ਉਹਨਾਂ ਦੇ ਆਏ ਨਹੀਂ ਸੀਗੇ ਜਿਹੜੀ ਉਹਨਾਂ ਨੇ NFT ਕੀਤੀ ਸੀ ਨਾ ਮੈਨੂੰ ਮੈਸੇਜ ਆਇਆ ਸੀਗਾ ਚਲੋ ਜਦੋਂ ਮੇਰਾ ਵੀਰ ਆਉਂਦੇ ਪਹੁੰਚਿਆ ਉਹਨੇ ਦੇਖਿਆ ਵੀ ਤੁਹਾਡਾ ਇਹਨਾਂ ਦਾ ਪ੍ਰੋਬਲਮ ਹੋ ਗਿਆ ਵੀ ਤੁਸੀਂ ਸੈਪਰ ਤੇ ਉੱਥੇ ਕਰੋ ਚਲੋ ਅਸੀਂ ਵੀ 19:20 ਤੇ ਹਾਂ 19:30 ਤੇ ਸੌਰੀ ਅਸੀਂ ਕੀ ਕੀਤੀ ਉੱਥੇ ਕੰਪਲੀਟ ਹੈ ਉੱਥੇ ਕਿਸੇ ਦਾ ਰਿਸਪੌਂਸ ਨਹੀਂ ਆਏਗਾ ਅਸੀਂ ਬਾਰ-ਬਾਰ ਕੋਸ਼ਿਸ਼ ਕੀਤੀ ਘੱਟੋ-ਘੱਟ ਨਹੀਂ ਤਾਂ 50 ਵਾਰੀ ਦੇਖ ਲਿਆ ਹਣਾ ਪਰ ਉੱਥੇ ਕੋਈ ਰਿਸਪੌਂਸ ਨਹੀਂ ਆਏਗਾ ਇਹੀ ਉਮੀਦ ਕਰਦੇ ਹਾਂ ਸਾਡੀ ਸੁਣਵਾਈ ਕੀਤੀ ਜਾਵੇ ਜੀ ਜੋ ਸਾਡੇ ਹੈ ਕਿ ਤੁਹਾਨੂੰ ਵੀ ਪੈਸੇ ਗਲਤੀ ਨਾਲ ਪੈ ਗਏ ਮੇਰੇ ਹਾਂਜੀ ਉਹਨਾਂ ਨੇ ਕੀ ਕੀਤਾ ਬੈਂਟਿਚ 500 ਦੀ ਸੀਗੀ ਤੇ ਉਹਨਾਂ ਨੇ 3000 ਰੁਪਏ ਕੇਰਾਂ ਪਾਤਾ 26000 ਬਾਕੀ ਰਹਿ ਗਿਆ ਜਿਹੜਾ ਉਹਨਾਂ ਨੇ 26000 ਪਾਤਾ ਫੇਕ ਜਿਵੇਂ ਕਹਿਣ ਦਾ ਵਾ ਬਿ ਚਲੋ ਅਸੀਂ ਕਹਿੰਦੇ ਵੀ ਉਹਨੇ ਕਯੂਆਰ ਕੋਡ ਭੇਜਿਆ ਸਾਨੂੰ ਵੀ ਸਾਡੀ ਵੀ ਮੇਰੀ ਨੌਕਰੀਆਂ ਸਵਾਲ ਆ ਵੀ ਮੈਂ ਆਰਮੀ ਜਾ ਚਲੋ ਅਸੀਂ ਵੀ ਆਰਮੀ ਦੇ ਨਾਂ ਨੂੰ ਯਕੀਨ ਕਰਕੇ ਚਲੋ ਦੇਸ਼ ਦੇ ਦੇਸ਼ ਲਈ ਕੰਮ ਕਰਦੇ ਆਰਮੀ ਉਦਾਂ ਹੀ ਮੈਂ ਜੇ ਆਪਣੇ ਪੈਸੇ ਕੱਟ ਕੇ ਬਾਕੀ ਉਹਨਾਂ ਦੇ ਰਿਫੰਡ ਕਰਤੇ ਚਲੋ ਜਦੋਂ ਮੈਂ ਦੇਖਿਆ ਤਾਂ ਇਹ ਸੀਗਾ ਫਰਾਡ ਉਸ ਤੋਂ ਮੁੜ ਕੇ ਕਾਲ ਨਹੀਂ ਕੀਤੀ ਉਹਨੂੰ ਕੀਤੀ ਹੈ ਜੀ ਕਾਲ ਕੀਤੀ ਹੈ ਉਹਨਾਂ ਨੂੰ ਇਹ ਕਿਉਂ ਕਹਿੰਗਾ ਮੈਨੂੰ ਕਯੂਆਰ ਕੋਡ ਭੇਜ ਦਿਓ ਆਪਣਾ ਭੀ ਮਤਲਬ ਆਪਣਾ ਬਾਰ ਕੋਡ ਭੇਜੋ ਮੈਂ ਤੁਹਾਨੂੰ ਵਾਪਸ ਕਰ ਦਿੰਨਾ ਚਾਂਸੇ ਜੀ ਕਿਵੇਂ ਲੱਤਾਂ ਉਹਨੇ ਤੁਹਾਨੂੰ ਚਾਸੀ ਜੀ ਇਹੀ ਕਿਹਾ ਸੀ ਕਿ ਉਹਨਾਂ ਨੇ ਗੱਲ ਇਹ ਨਹੀਂ ਕਲੀਅਰ ਜ ਸਪਸ਼ਟ ਕੀਤੀ ਮੈਂ 1% ਡਾਟ ਹੋਇਆ ਵੀ ਹਾਂ ਇਹ ਮੇਰੇ ਨਾਲ ਫਰੌਡ ਹੋ ਰਿਹਾ ਉਹਨਾਂ ਨੇ ਕਿਹਾ ਜੀ ਸਿੱਧਾ ਜੀ ਵੀ ਸਾਡੀ ਇੱਥੇ ਗੱਡੀ ਖੜੀ ਹੈ ਕੰਟੀਨ 'ਚ ਸਮਰਾਲੇ ਕੰਟੀਨ ਦਾ ਨਾਮ ਲੱਤਾ ਉਹਨਾਂ ਨੇ ਠੀਕ ਆ ਵੀ ਇਦਾਂ ਕਰਕੇ ਗੱਡੀ ਆ ਇਹਦੇ ਭਾਈ ਸਿਦਾ ਕੰਮ ਵੀ ਕਰਾਉਣਾ ਇਹ ਦਾ ਪਾਇਆ ਇਹ ਬੈਟਰੀ ਪਹਿਲਾਂ ਖਰਾਬ ਆ ਵੀ ਬੈਟਰੀ ਵੀ ਦਿਖਵਾਉਣੀ ਆ ਵੀ ਪਹਿਲਾਂ ਗੱਡੀ ਸਟਾਰਟ ਹੋਊਗੀ ਫਿਰ ਤੁਹਾਡੀ ਗੱਡੀ ਵਰਕਸ਼ਾਪ ਜਾਂ ਚੰਗਾ ਉਹਨਾਂ ਨੇ ਮੈਨੂੰ ਤਿੰਨ ਚਾਰ ਵਾਰੀ ਕਾਲ ਕੀਤੀ ਮੈਂ ਵੀ ਇਹਨਾਂ ਕਹਿੰਦੇ ਹੁੰਦੇ ਵੀ ਹਾਂ ਯਕੀਨ ਜੇ ਬਣ ਗਿਆ ਵੀ ਚਲੋ ਵਾਕੀ ਇਹਨਾਂ ਨਾਲ ਇਦਾਂ ਦੀ ਗੱਲ ਹੋਈ ਹੋਣੀ ਆ ਤੇ ਉਹ ਫਿਰ ਇਦਾਂ ਹੀ ਮੈਂ ਕੰਮ ਕਰਨ ਲਈ ਕਿਤੇ ਬਾਹਰ ਦੂਜੀ ਵਰਕਸ਼ਾਪ 'ਚ ਗਿਆ ਸੀਗਾ ਨਾਲ ਦੇ ਵੀਰ ਨੂੰ ਮੈਂ ਕਿਹਾ ਮੈਂ ਕਿਹਾ ਵੀਰ ਬੈਟਰੀ ਤੇ ਧਰ ਜਾਓ ਠੀਕ ਆ ਮੈਂ ਵੀਰ ਦਾ ਹੀ ਨੰਬਰ ਦਿੱਤਾ ਜਿਹੜੇ ਬੈਟਰੀ ਧਰਨੇ ਗਏ ਸੀਗੇ ਮੈਂ ਇਹਦੇ ਬਾਰੇ ਕੰਪਲੇਂਟ ਵਗੈਰਾ ਕੀਤੀ ਆ ਵੀ ਹਾਂਜੀ ਮੈਂ ਕੰਪਲੇਂਟ ਕੰਪਲੀਟ ਕੀਤੀ ਆ 19:30 ਤੇ ਪਰ ਸਾਨੂੰ ਰਿਸਪੌਂਸ ਹਲਦਾ ਕੋਈ ਨਹੀਂ ਆਇਆ ਉਹ ਬੀਜੀ ਚੱਲੀ ਜਾਂਦਾ ਵਾਰ-ਵਾਰ ਕੱਕ ਫੋਨ ਹਾਂ ਤਾਂ ਨਹੀਂ ਗਏ ਕੋਈ ਥਾਣੇ ਤਾਂ ਨਹੀਂ ਗਏ ਨਹੀਂ ਥਾਣੇ ਇਸ ਬਾਰੇ ਥਾਣੇ ਨਹੀਂ ਹਲੇ ਗਏਗੇ ਥਾਣੇ ਰਿਪੋਰਟ ਆਈ ਕਰਾਂਗੇ ਮੈਂ ਇਹ ਦੇਖਿਆ ਮੇਰੇ ਜਦ ਮੈਂ ਉੱਤੇ ਪਹੁੰਚ ਕੇ ਦੇਖਿਆ ਸਾਡੇ ਬੰਦੇ ਨਹੀਂ ਵੀ ਅਸੀਂ ਇਕੱਲੇ ਨਹੀਂ ਛੋਟ-ਛੋਟ ਸਾਡੇ ਸ਼ਹਿਰ ਦੇ 5-10 ਬੰਦਿਆਂ ਨਾਲ ਹੋ ਗਈ ਹੁਣ ਅਸੀਂ ਇਕੱਠੇ ਹੋ ਕੇ ਦੇਖਦੇ ਆ ਜੇ ਤਾਂ ਸਾਈਬਰ ਕੋਈ ਹੱਲ ਕਰਦਾ ਨਹੀਂ